ਇਵੇਂ ਹਰ ਸਾਲ ਮਤਲਬ ਕਿ ਆਪਾਂ ਕਣਕ ਚੋਣੇ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਸ਼ਿਜ਼ ਮਤਲਬ ਕਿ ਰਕਵਾ ਹਰ ਸਾਲ ਆੜਾ ਵਰ ਜਾਂਦਾ ਤੇ ਨੇਚਰਲੇ ਕੋ ਥੋੜਾ ਇੱਕ ਇਹ ਚ ਆ ਕੇ ਮਤਲਬ ਕਿ ਤੁਹਾਨੂੰ ਹਮਦਰਸ਼ ਵੀ ਆਪਾਂ ਪਿੱਛੇ ਵਾਪਸ ਮੋੜਨਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਮੈਂ ਉੱਥੇ ਰਹਿ ਰਿਹਾ ਕਿ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਤੇ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੇ ਜੋਬ ਤੇ ਕੰਪੈਰੀਟਿਵ ਤੁਹਾਨੂੰ ਇਨਕਮ ਨੇਚੁਰਲੀ ਆਪੀ ਚਹੀਦੀ ਆ ਵੀ ਤੇ ਉਹਦੇ ਲਈ ਫਿਰ ਆਪਾਂ ਮਤਲਬ ਕੀ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡ੍ਰੈਗਨ ਫਰੂਟ ਤੋਂ ਸ਼ੁਰੂ ਕੀਤਾ ਜਿਹਦੇ ਚੋਂ ਵੀ ਸਾਨੂੰ ਇੱਕ ਅੱਛੀ ਇਨਕਮ ਮਿਲ ਜਾਂਦੀ ਵੀ ਇੱਕ ਸਿੱਖਣ ਦੀ ਥੋੜੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹਾਂ ਜਿਵੇਂ ਕਿ ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਦੇ ਯੂਨੀਵਰਸਿਟੀ ਆ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ। ਮਤਲਬ ਕਿ ਤੁਸੀਂ ਨਾ ਰਾਸਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ। ਪੰਜਾਬ ਫਾਰਟੀਕਲ ਚੋ ਡਿਪਾਰਟਮੈਂਟ ਆ ਐਗਰੀਕਲਚਰ ਡਿਪਾਰਟਮੈਂਟ ਆ। ਮਤਲਬ ਕਿ ਤੁਸੀਂ ਜਾ ਕੇ ਰਾਸਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਆ ਜਿਹੜੇ ਅੱਜ ਦੇ ਵਿੱਚ ਕੰਮ ਜਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ। ਇਹ ਤਿੰਨ ਵੈਰਾਈਟੀਆਂ ਜਿਨ੍ਹਾਂ ਆਪਾਂ ਇੱਕ ਨੂੰ ਜੰਨਤ ਤੇ ਇੱਕ ਆਰੂਹੀ ਔਰ ਇੱਕ ਵਿਸ਼ਾਲਾ ਹੈ ਤੇ ਇਹ ਤਿੰਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ ਅੱਛੇ ਜੂਸੀ ਵੈਰਾਈਟੀਆਂ ਹੁੰਦੀਆਂ ਸੀਡ ਕਟ ਰੋਲ ਇਸ ਕਰਕੇ ਕਸਟਮਰ ਇਹਨਾਂ ਕਾਫੀ ਜ਼ਿਆਦਾ ਪਸੰਦ ਕਰਦਾ ਆਪਣਾ ਆਪਣਾ ਸੋਚਣ ਦਾ ਤਰੀਕਾ ਹੈ ਉਹਦੇ ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮੀਨਿਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਆ ਇੱਥੇ ਤੁਹਾਨੂੰ ਫ੍ਰੀਡਮ ਕੀ ਹੈ ਕਿ ਤੁਸੀਂ ਯਾਦੋ ਤੁਸੀਂ ਅਦੋਂ ਤੋਂਪ ਦਾ ਸਮਾਂਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤੁਹਾਨੂੰ ਜੋਗ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪੈਣੀ ਹੈ ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ ਅਗਰ ਬੈਕਗ੍ਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਜਿਵੇਂ ਤੁਸੀਂ ਦੱਸ ਹੀ ਦਿੱਤਾ ਮੈਂ ਇੰਜੀਨੀਅਰਿੰਗ ਕੀਤੀ ਹੋਈ ਹੈ ਉਸ ਤੋਂ ਬਾਅਦ ਮੈਂ ਐਜ਼ ਅ ਸਿਵਲ ਇੰਜੀਨੀਅਰ ਦਿੱਲੀ ਮੈਟਰੋ ਚ ਜੌਬ ਕੀਤਾ ਤਕਰੀਬਨ 14-15 ਸਾਲ ਮੈਂ ਉੱਥੇ ਜੌਬ ਕੀਤੀ ਹੈ ਉਸ ਤੋਂ ਬਾਅਦ ਮੈਂ ਪਿਛਲੇ ਕੋਈ 6 ਸਾਲ ਸਾਲ ਤੋਂ ਤਕਰੀਬਨ ਫੁੱਲ ਮਤਲਬ ਕਿ ਫੁੱਲ ਫਲੈਸ਼ ਕਹਿ ਸਕਦੇ ਹੋ ਕਿ ਖੇਤੀ ਚ ਹੈਗਾ ਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਆਪਾਂ ਸ਼ੁਰੂ ਕੀਤਾ ਸੀਗਾ ਡ੍ਰੈਗਨ ਫਰੂਟ ਤੋਂ ਠੀਕ ਹੈ ਜੀ ਉਹ ਸਾਡਾ ਸਟਾਪਿਕ ਡ੍ਰੈਗਨ ਫਰੂਟ ਦਾ ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟਰਾਬੇਰੀ ਸਟਰਾਬੇਰੀ ਕਰ ਰਹੇ ਹਾਂ ਕੋਈ ਆਪਾਂ ਤਿੰਨ ਕਿੱਕੜ ਚ ਸਟਰਾਬੇਰੀ ਕਰ ਰਹੇ ਹਾਂ ਇਸ ਤੋਂ ਇਲਾਵਾ ਇਹ ਹਦਵਾਲਾ ਹੈ ਵਾਟਰਮੈਲਨ ਹੈ ਖਰਬੂਜਾ ਹੈ ਪਿਆਜ਼ ਲੱਗਾ ਹੋਇਆ ਸੀ ਕੋਈ ਸਵਾਰ ਕੋਈ ਤਿੰਨ ਕਿੱਕੜ ਪਿਆਜ਼ ਲੱਗਾ ਇਵੇਂ ਹਰ ਸਾਲ ਮਤਲਬ ਕਿ ਆਪਾਂ ਕਣਕ ਚੋਨੇ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਚੀਜ਼ਾਂ ਮਤਲਬ ਕਿ ਰਕਵਾ ਹਰ ਸਾਲ ਵਧ ਜਾਂਦਾ ਦੇਖੋ ਹਰ ਚ ਉਹਦੇ ਵੀ ਕਈ ਰੀਜ਼ਨ ਰਹਿਣੇ ਦਾ ਫੈਮਿਲੀ ਰੀਜ਼ਨ ਸੀਗਾ ਕਿ ਮੇਰੇ ਜਿਹੜੇ ਮਦਰ ਜਾਂ ਫਾਦਰ ਨੇ ਉਹ 70 ਪਲਸ ਨੇ ਉਹ ਪਿੰਡ ਚ ਰਹਾਰੇ ਸੀ ਕਿ ਮੈਂ ਉੱਥੇ ਰਹਿ ਰਹੇ ਸੀਗਾ ਤੇ ਨੇਚਰਲ ਲੈ ਕੇ ਥੋੜਾ ਇੱਕ ਏਜ ਆ ਕੇ ਮਤਲਬ ਕਿ ਤੁਹਾਨੂੰ ਹਮਦਾ ਕਿ ਆਪਾਂ ਪਿੱਛੇ ਵਾਪਸ ਮੋੜਨਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਤੇ ਮੈਂ ਉੱਥੇ ਰਹਿ ਰਿਹਾ ਹਾਂ ਕੋਈ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੀ ਜੌਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੇਚੁਰਲੀ ਆਪੀ ਚਹੀਦੀ ਹੈਗੀ ਹੈ ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡ੍ਰੈਗਨ ਫਰੂਟ ਤੋਂ ਸ਼ੁਰੂ ਕੀਤਾ ਜਿਹਦੇ ਚੋਂ ਵੀ ਸਾਨੂੰ ਮੇ ਅੱਛੀ ਇਨਕਮ ਮਿਲ ਜਾਂਦੀ ਹੈ ਸਰ ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ ਮਤਲਬ ਕੋਈ ਵੀ ਚੀਜ਼ ਹੈਗੀ ਹੈ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਮਤਲਬ ਕਿ ਤੁਸੀਂ ਸੁਣਨਾ ਨਾ ਰਾਫਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ ਇਸ ਤੋਂ ਇਲਾਵਾ ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਹੈ ਐਗਰੀਕਲਚਰ ਡਿਪਾਰਟਮੈਂਟ ਹੈ ਮਤਲਬ ਕਿ ਤੁਸੀਂ ਜਾ ਕੇ ਰਾਫਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਹਨ ਜਿਹੜੇ ਅੱਜ ਦੇਰ ਚ ਕਾਮਯਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਹਦਵਾਨੇ ਸਾਡੇ ਕੋਲ ਹਦਵਾਨੇ ਦੀਆਂ ਤਿੰਨ ਵੈਰਾਈਟੀਆਂ ਨੇ ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ ਉਹ ਅੰਦਰੋਂ ਲਾਲ ਹੈ ਇੱਕ ਬਾਹਰੋਂ ਪੀਲਾ ਹੁੰਦਾ ਹੈ ਉਹ ਅੰਦਰੋਂ ਲਾਲ ਹੁੰਦਾ ਹੈ ਇੱਕ ਬਾਹਰੋਂ ਆਪਣਾ ਹਰਾ ਜਾਂ ਕਾਲਾ ਹੁੰਦਾ ਹੈ ਉਹ ਅੰਦਰੋਂ ਪੀਲਾ ਹੁੰਦਾ ਇਹ ਤਿੰਨ ਵੈਰਾਈਟੀਆਂ ਨੇ ਜਿਹਨੂੰ ਆਪਾਂ ਇੱਕ ਨੂੰ ਜੰਨਤ ਤੇ ਇੱਕ ਰੂਹੀ ਹੈ ਔਰ ਇੱਕ ਵਿਸ਼ਾਲਾ ਹੈ ਤੇ ਇਹ ਤਿੰਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ अच्छे जूसी वैरायटीज ਹੁੰਦੀਆਂ ਸੀਡ ਕਟ ਹੁੰਦਾ ਇਸ ਕਰਕੇ ਕਸਟਮਰ ਇਹਨੂੰ ਕਾਫੀ ਜ਼ਿਆਦਾ ਪਸੰਦ ਕਰਦਾ ਮਿਹਨਤ ਦੇਖੋ ਆਪਣਾ ਆਪਣਾ ਇੱਕ ਸੋਚਣ ਦਾ ਤਰੀਕਾ ਹੈ ਉਹਦੇ ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਹੈ ਇੱਥੇ ਤੁਹਾਨੂੰ ਫ੍ਰੀडम ਕੀ ਹੈ ਕਿ ਤੁਸੀਂ ਆਜ਼ਾਦ ਹੋ ਤੁਸੀਂ ਅਗੋਂ ਤੋਂ ਪੂਰਾ ਸਮਾਂਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤੁਹਾਨੂੰ ਜੌਬ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪੈਣੀ ਹੈ ਤੇ ਜਿਹੜਾ ਇਹ ਤੰਦਾ ਮਤਲਬ ਕਿ ਥੋੜੀ ਹਾਰਡਵਰਕ ਜਿਹਨੂੰ ਆਪਾਂ ਕਹਿੰਦੇ ਆ ਜਿਆਦਾ ਮਿਹਨਤ ਤਾਂ ਕਰਨੀ ਪੈਣੀ ਹੈ ਜਿਆਦਾ ਮਿਹਨਤ ਜਿਲ ਕਰੋਗੇ ਤਾਂ ਨੈਚੁਰਲ ਰਿਜ਼ਲਟ ਅੱਛੇ ਆਉਂਦੇ ਆ ਤੁਹਾਨੂੰ ਵੈਸੇ ਅੱਛਾ ਲੱਗਦਾ ਹੈ ਖੇਤੀ ਅ ਦੇਖੋ ਉਹਦੇ ਕਈ ਪਹਿਲੂ ਹੁੰਦੇ ਆ ਜੀ ਮਤਲਬ ਕਿ ਸੋਚ ਹੁੰਦੀ ਆਪਣੇ ਵੀ ਕਹਿਣਾ ਜੀ ਕਿਉਂ ਫਾਇਦੇਮੰਦ ਨਹੀਂ ਹੈ ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਹੈ ਕਿ ਜਿਹੜੇ ਵੀ ਇੱਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ ਚ ਭੇਜਦੇ ਨੇ ਬੜੀ ਐਗਜ਼ਾਮਪਲ ਅਗਰ ਨਾਮ ਲਾਵਾਂਗੇ ਤਾਂ ਕਾਫੀ ਨਾਮ ਆਉਣਗੇ ਤੇ ਅਸੀਂ ਪੋਜ਼ੀਟਿਵ ਜਿਹੜੇ ਲੋਕ ਹੈ ਉਹਨਾਂ ਨੂੰ ਆਪਣਾ ਆਈਡਲ ਮੰਨੀ ਕਿ ਜਿਹੜੇ ਕਾਮਯਾਬ ਨੇ ਉਹ ਅਸੀਂ ਵੀ ਮਤਲਬ ਕੁ ਜਾਇਦਾ ਕਈ ਫਾਰਮ ਨੇ ਕਿ ਸਾਡੇ ਨੇੜੇ ਤੇੜੇ ਵੀ ਆ ਗਏ ਨੇ ਮਤਲਬ ਪੂਰੇ ਪੰਜਾਬ ਚ ਆ ਗਏ ਨੇ ਉਹ ਕਿਵੇਂ ਕਾਮਯਾਬ ਨੇ ਉਹ ਵੀ ਤਾਂ ਕਰ ਹੀ ਰਹੀ ਹੈ ਨਾ ਆ ਉਹਨਾਂ ਨੂੰ ਦੇਖੀਏ ਜੀ ਹੁਣ ਉਹਦੇ ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਜਦੋਂ ਆਸ ਚੀਜ਼ ਸੋਦਾ ਟੁੱਟਿਆ ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿਚੋਂ ਆੜਤੀ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮੀਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ ਗੱਡੀ ਦਾ ਕਰਾਇਆ ਪੈਕਿੰਗ ਦਾ ਖਰਚਾ ਉਹ ਸਾਰੇ ਵਚਨਗੇ ਤੁਸੀਂ ਡਾਇਰੈਕਟ ਸੇਲ ਕਰਦੇ ਹੋ ਤੁਹਾਨੂੰ ਉੱਥੋਂ ਕਿਈ ਗੁਣਾ ਜਾਂਦਾ ਇਹ ਚ ਫਾਇਦਾ ਮਿਲੇਗਾ ਦੂਜੀ ਚੀਜ਼ ਇਹ ਵੀ ਹੈਗੀ ਹੈ ਪਿਓ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਗਵਾਵਾਂਗੇ ਉਹ ਵੀ ਫਾਇਦੇਮੰਦ ਨਹੀਂ ਹੋਏਗਾ ਥੋੜਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਕਿ ਅਸੀਂ ਜਿਹੜੇ ਚੀਜ਼ਾਂ ਸਾਡੇ ਪੰਜਾਬ 'ਚ ਘਟ ਨੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਕਿਉਂ ਨਾ ਥੋੜੀ-ਥੋੜੀ ਇੱਕੜੇ-ਇੱਕੜੇ ਦੋ-ਦੋ ਇੱਕੜ ਚੀਜ਼ਾਂ ਉਹ ਉਗਾਈਏ ਉਹਨਾਂ ਨੂੰ ਵੇਚੀਏ ਤੇ ਸਾਨੂੰ ਮੁਨਾਫਾ ਨੈਚੁਰਲ ਇਹ ਜ਼ਿਆਦਾ ਹੀ ਹੋਊਗਾ